ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਛੇ ਵੀਹ ਦਾ ਹੋ ਗਿਆ, ਛੇ ਵੀਹ ਹੋ ਗਏ। ਚਾਹ ਵਗੈਰਾ ਮੈਂ ਹੁਣ ਪੀ ਲਈ, ਪੀ ਕੇ ਹਟੀ ਹਾਂ। ਉੱਠੀ ਮੈਂ ਛੇ ਵਜੇ, ਛੇ ਵਜੇ ਨੂੰ ਪੰਜ ਕੁ ਮਿੰਟ ਦੇ ਮੈਂ ਉੱਠੀ ਹਾਂ। ਮੈਨੂੰ ਆਈ ਸੀ ਮੈਂ ਥੋੜਾ ਅਰਲੀ ਉੱਠੂੰਗੀ, ਪਰ ਉੱਠਿਆ ਨਹੀਂ ਗਿਆ ਹੈਗਾ ਕਿਉਂਕਿ ਰਾਤ ਵੀ ਲੇਟ ਸੁੱਤੀ ਸੀ। ਚੱਲ ਕੋਈ ਗੱਲ ਨਹੀਂ, ਕੰਮ ਕੁਮ ਹੋ ਜਾਣਗੇ। ਛੇ ਵੀਹ ਹੋ ਗਈ, ਚਾਹ ਵਗੈਰਾ ਮੈਂ ਪੀ ਲਈ। ਮੈਂ ਹੁਣ ਸੋਚ ਰਹੀ ਹਾਂ ਪਹਿਲਾਂ ਵਾਸ਼ਰੂਮ ਦੀ ਡੀਪ ਕਲੀਨਿੰਗ ਸਭ ਤੋਂ ਪਹਿਲਾਂ ਕੰਮ ਇਹੀ ਕਰ ਲਾਂ, ਕਿਉਂਕਿ ਜੇ ਮੈਂ ਕਿਚਨ ਚਲੀ ਗਈ, ਹੋਰ ਕੰਮ ਕਰਨ ਲੱਗੀ, ਫਿਰ ਮੈਨੂੰ ਇੱਧਰ ਆਉਣਾ ਮੁਸ਼ਕਲ ਹੋ ਜਾਊਗਾ। ਮੈਂ ਵਾਸ਼ਰੂਮ ਕਲੀਨ ਕਰਕੇ ਫੇਰ ਹੀ ਮੈਂ ਕਿਚਨ ਜਾਊਂਗੀ, ਆਪਣੇ ਕੱਪੜੇ ਵਗੈਰਾ ਚੇਂਜ ਕਰਕੇ। ਹੁਣ ਵਾਸ਼ਰੂਮ ਦੀ ਡੀਪ ਕਲੀਨਿੰਗ ਕਰਦੀ ਹਾਂ। ਔਰ ਅੱਜ ਨਾ ਮੈਨੂੰ ਰਾਤ ਮੇਰੇ ਨਾਲ ਕੀ ਹੋਏਗਾ, ਜੋ ਰਾਤ ਮੈਂ ਵੀਡੀਓ ਦੀ ਐਡੀਟਿੰਗ ਕਰਨ ਲੱਗੀ ਤੇ ਮੈਂ ਮਾਈਕ ਲਗਾਇਆ ਵੌਇਸ ਓਵਰ ਵਾਸਤੇ। ਵੌਇਸ ਓਵਰ ਮੈਂ ਬੋਲੀ ਚੱਲਾਂ, ਠੀਕ ਹੈ, ਮੇਰੇ ਵੱਲੋਂ ਵੌਇਸ ਓਵਰ ਹੋ ਰਿਹਾ ਸੀਗਾ, ਪਰ ਜੋ ਮੈਂ ਚੈੱਕ ਕਰਨ ਲੱਗੀ ਤਾਂ ਵੌਇਸ ਓਵਰ ਹੋਇਆ ਹੀ ਨਹੀਂ ਹੈਗਾ। ਤੇ ਮੈਂ ਕਿਹਾ ਗੱਲ ਕੀ, ਫਿਰ ਮਾਈਕ ਦੇਖਿਆ, ਮਾਈਕ ਚਾਰਜ ਨਹੀਂ ਸੀਗਾ, ਉਹ ਚਾਰਜ ਕਰਨ ਵਾਲਾ ਸੀ। ਮਾਈਕ ਮੈਂ ਚਾਰਜ ਲਗਾਉਣ ਲੱਗੀ ਤਾਂ ਚਾਰਜਰ ਦਵਿੰਦਰ ਲੈ ਗਏ। ਹਾਏ ਹੁਣ ਮੈਂ ਕੀ ਕਰਾਂ, ਮੈਨੂੰ ਬੜੀ ਟੈਨਸ਼ਨ ਪਈ, ਹੁਣ ਕੀ ਕਰਾਂ ਵੀ ਹੋਰ ਚਾਰਜਰ ਵੀ ਲੈ ਦੇਵਾਂਗੇ। ਮੇਰਾ ਦੂਜਾ ਫੋਨ ਵੀਵੋ ਦਾ, ਇਹਦਾ ਚਾਰਜਰ ਅਲੱਗ ਆ, ਉਹ ਵਨ ਪਲੱਸ ਦਾ ਉਹਦਾ ਚਾਰਜਰ ਅਲੱਗ ਆ। ਉਹ ਜਿਹੜਾ ਵਨ ਪਲੱਸ ਵਾਲਾ ਮਾਈਕ ਨੂੰ ਵੀ ਉਹੀ ਲੱਗਦਾ, ਤਾਂ ਕਰਾਂ ਤਾਂ ਮੈਂ ਕੀ ਕਰਾਂ। ਫਿਰ ਮੈਂ ਦਵਿੰਦਰ ਨੂੰ ਫੋਨ ਕੀਤਾ, ਮੈਂ ਕਿਹਾ ਆਪਣੇ ਘਰੇ ਕੋਈ ਹੋਰ ਐਕਸਟਰਾ ਚਾਰਜਰ ਮੈਨੂੰ ਕੋਈ ਅਰੇਂਜਮੈਂਟ ਦੱਸੋ ਵੀ ਮੇਰਾ ਮਾਈਕ ਵੀ ਚਾਰਜ ਨਹੀਂ ਤੇ ਮੇਰਾ ਮੈਂ ਆਪਾਂ ਮੋਬਾਈਲ ਵੀ ਮੈਂ ਕਿਹਾ ਮੈਂ ਚਾਰਜ ਕਰੂੰ, ਮੈਂ ਤਾਂ ਵੀਡੀਓ ਸ਼ੂਟ ਕਰਨੀ ਹੋਊਗੀ ਸਵੇਰੇ, ਕਰਾਂ ਤਾਂ ਮੈਂ ਕੀ ਕਰਾਂ। ਕਹਿੰਦੇ ਨਹੀਂ, ਘਰੇ ਕੋਈ ਅਰੇਂਜਮੈਂਟ ਨਹੀਂ, ਹੁਣ ਤੂੰ ਸਵੇਰੇ ਉੱਠ ਕੇ ਤੂੰ ਕਾਰ 'ਚ ਭਾਵੇਂ ਦੇਖ ਲੈ, ਕਾਰ 'ਚ ਤੈਨੂੰ ਕੋਈ ਲੀਡ ਵਗੈਰਾ ਕੁਛ ਨਾ ਕੁਛ ਮਿਲ ਜੂਗਾ। ਤੇ ਹੁਣ ਮੈਂ ਕਾਰ 'ਚ ਵੀ ਦੇਖਣ ਨਹੀਂ ਗਈ, ਹਲੇ ਮੇਰਾ ਮੋਬਾਈਲ ਚੱਲ ਰਿਹਾ, ਪੰਤਾਲੀ ਪਰਸੈਂਟ ਚਾਰਜ ਹੈਗਾ ਇਹ। ਤੇ ਮੈਂ ਦਵਿੰਦਰ ਦੇ ਹੁੰਦੇ ਵੀ ਚਾਰਜ ਨਹੀਂ ਕਰ ਰਿਹਾ, ਚਾਰਜ ਕਰ ਲਾਉਂਦੇ ਚਾਹ ਵੀ ਮੇਰਾ ਟਾਈਮ ਲੰਘ ਜਾਂਦਾ। ਹੁਣ ਦੇਖਦੇ ਹਾਂ ਦੁਪਹਿਰ ਤੱਕ ਉਹ ਆਉਣਗੇ ਵੀ ਚੱਲਦਾ ਮੇਰਾ ਮੋਬਾਈਲ ਕਿ ਨਹੀਂ ਚੱਲਦਾ। ਮੈਨੂੰ ਤਾਂ ਹੁਣ ਆਏ ਚਿੰਤਾ ਵੀਡੀਓ ਕਿਵੇਂ ਸ਼ੂਟ ਕਰੂੰਗੀ ਮੈਂ। ਚਲੋ ਦੇਖਦੇ ਹਾਂ ਕਿ ਪੁੱਛਦੇ ਹਾਂ ਦਵਿੰਦਰ ਨੂੰ, ਕਹੂੰਗੀ ਤੂੰ ਅਰੇਂਜ ਕਰਾ ਦੇਣ ਜਾਂ ਫਿਰ ਬੰਦ ਹੋ ਜੂਗਾ, ਫਿਰ ਕੀ ਨਾ ਸ਼ੂਟ ਹੋਊਗੀ। ਮੈਨੂੰ ਤਾਂ ਬਹੁਤ ਚਿੰਤਾ ਹੋਈ ਵੀ ਵੀਡੀਓ ਕਿਵੇਂ ਮੈਂ ਆਪਣੀ ਸ਼ੂਟ ਕਰੂੰਗੀ। ਚਲੋ ਜੀ ਬਾਥਰੂਮ ਧੋ ਲਾ, ਉਸ ਤੋਂ ਬਾਅਦ ਫਿਰ ਮੈਂ ਡਸਟਿੰਗ ਕਰਨੀ ਆ। ਡਸਟਿੰਗ ਲੌਬੀ ਦੀ, ਰੂਮ ਦੀ, ਸਾਰਿਆਂ ਦੀ ਸਬਜ਼ੀਆਂ ਬਣਾਉਣੀਆਂ ਨੇਗੀਆਂ, ਸਵੀਡਿਸ਼ ਬਣਾਉਣੀ ਆ, ਕਿੰਨੇ ਕੰਮ ਹੋ ਜਾਂਦੇ ਨੇ। ਤੇ ਥੋੜ੍ਹੇ ਜਿਹੇ ਜਿਹੜੇ ਮੇਰੇ ਕੱਪੜੇ ਮੈਂ ਸੋਚ ਰਹੀ ਮੈਂ ਉਹ ਧੋ ਲਾਂ, ਕਿਚਨ ਦੇ ਟੋਵਲ ਧੋਣ ਵਾਲੇ ਪਏ ਨੇ। ਤੇ ਬਾਕੀ ਡਸਟਿੰਗ ਆਲਮੋਸਟ ਸਾਰੇ ਰੂਮਸ ਦੀ ਕਰਨੀ, ਮੈਂ ਆਪਣੇ ਰੂਮ ਦੀ ਵੀ ਕਰਨੀ ਹੈ, ਇਹਦੀ ਵੀ ਮੈਂ ਕਰੀ ਨਹੀਂ ਹੈਗੀ, ਦੋ ਦਿਨ ਹੋ ਗਏ। ਤੇ ਬੈੱਡ ਸ਼ੀਟ ਮੈਂ ਨਹੀਂ ਚੇਂਜ ਕਰਦੀ, ਠੀਕ ਹੈ, ਬੈੱਡ ਸ਼ੀਟ ਇਹੀ ਵਿਛੀ ਰਹਿਣ ਦੂੰ, ਬੈੱਡ ਸ਼ੀਟ ਮੈਂ ਚੇਂਜ ਕਰਦੀ, ਬੈੱਡ ਸ਼ੀਟਸ ਵਿਛੀਆਂ ਹੋਈਆਂ ਨੇ ਸਾਰੇ ਰੂਮਸ 'ਚ, ਬਸ ਕੱਲੀ ਮੈਂ ਡਸਟਿੰਗ ਡਸਟਿੰਗ ਕਰਨੀ ਹੈਗੀ। ਤੇ ਸਬਜ਼ੀਆਂ ਬਣਾਉਣੀਆਂ ਨੇ। ਉਹ ਆਏ ਹੁਣ ਐਂ ਲੱਗਿਆ ਵੀ ਇੰਨੇ ਕੰਮ ਕਿਵੇਂ ਕਰੂੰਗੀ, ਕਿਵੇਂ ਮੈਨੇਜ ਕਰਾਂ। ਪਰ ਜੋ ਕਰਨ ਲੱਗ ਜਾਂਦੇ ਫਿਰ ਆਪਣਾ ਆਪ ਹੋ ਹੀ ਜਾਂਦੇ ਨੇ, ਹਨਾ। ਸ਼ੁਰੂ ਕਰਨੇ ਔਖੇ ਹੁੰਦੇ ਨੇ ਵੀ ਜੇ ਆਪਾਂ ਸ਼ੁਰੂ ਕਰਦੇ ਕੰਮ ਆਪਣੇ ਅੱਗੇ ਬਹੁਤ ਹੁੰਦੇ ਨੇ, ਫਿਰ ਆਪਾਂ ਸੋਚ ਸੋਚ ਘਬਰਾਈ ਜਾਂਦੇ ਆਂਗੇ ਵੀ ਇੰਨੇ ਕੰਮ ਕਿਵੇਂ ਕਰਾਂ, ਕਿਵੇਂ ਕਰਾਂ। ਕਿਚਨ 'ਚ ਵੀ ਕਰਨਾ, ਡਸਟਿੰਗ ਵੀ ਕਰਨੀ ਆ, ਵਾਸ਼ਰੂਮ ਵੀ ਕਰਨਾ, ਦੇਖਦੇ ਹਾਂ ਹੋ ਜਾਣਗੇ। ਚਿੰਤਾ ਹੋ ਜਾਂਦੀ ਜ਼ਰੂਰ, ਚਿੰਤਾ ਬਹੁਤ ਵੱਡੀ ਹੋ ਜਾਂਦੀ ਕੰਮਾਂ ਦੀ, ਪਰ ਜਿਵੇਂ ਜਿਵੇਂ ਹੁੰਦੇ ਜਾਂਦੇ ਆ ਨਾ ਫਿਰ ਆਪਾਂ ਵੀ ਟੈਨਸ਼ਨ ਫਰੀ ਹੁੰਦੇ ਜਾਂਦੇ ਹਾਂ। ਹੁਣ ਮੈਂ ਵਾਸ਼ਰੂਮ ਡੀਪ ਕਲੀਨ ਕਰ ਲਾਂ, ਸਭ ਤੋਂ ਵੱਡਾ ਕੰਮ ਮੈਨੂੰ ਇਹੀ ਲੱਗਦਾ।
ਵਾਸ਼ਰੂਮ ਡੀਪ ਕਲੀਨ ਕਰਨ ਤੋਂ ਬਾਅਦ ਮੈਂ ਆ ਗਈ ਸੀ ਕਿਚਨ ਵਿੱਚ। ਕਿਚਨ ਵਿੱਚ ਆ ਕੇ ਮੈਂ ਸਬਜ਼ੀਆਂ ਦੀ ਤਿਆਰੀ ਕਰ ਲਈ ਸ਼ੁਰੂ। ਮੈਂ ਲੰਚ ਲਈ ਸਬਜ਼ੀਆਂ ਤਿਆਰ ਕਰਨੀਆਂ ਨੇ, ਲੰਚ ਪ੍ਰਪੇਅਰ ਕਰਨਾ। ਇੱਧਰ ਉਹ ਬਣ ਰਿਹਾ ਸ਼ਾਹੀ ਪਨੀਰ ਦਾ ਮਸਾਲਾ। ਲਸਣ, ਪਿਆਜ਼, ਅਦਰਕ, ਟਮਾਟਰ, ਹਰੀ ਮਿਰਚ, ਕਾਜੂ, ਕੁਝ ਖੜੇ ਮਸਾਲੇ ਪਾ ਕੇ ਮੈਂ ਇਹਨਾਂ ਨੂੰ ਭੁੰਨ ਰਹੀ ਹਾਂ ਤੇ ਨਾਲ ਨਾਲ ਮੈਂ ਦੂਜੀ ਸਬਜ਼ੀ ਦੀ ਚੌਪਿੰਗ ਵੀ ਕਰ ਰਹੀ ਹਾਂ ਖੜੀ ਖੜੀ ਕੋਲੇ। ਦੂਜੀ ਸਬਜ਼ੀ ਮੈਂ ਬਣਾਉਂਗੀ ਆਲੂ ਗੋਭੀ। ਆਲੂ ਮੈਂ ਜਿਵੇਂ ਕੱਟ ਕੇ ਰੱਖ ਲਏ, ਨਾਲ ਨਾਲ ਮੈਂ ਪਿਆਜ਼ ਚੌਪਰ ਚੌਪ ਕਰ ਲੂੰਗੀ। ਖਿੰਡਣ ਖੰਡਾਉਣ ਪਿਆ ਸਮਾਨ ਤਾਂ ਸਾਰਾ ਬਾਹਰ ਕੱਢਿਆ ਸੀਗਾ ਤੇ ਸਬਜ਼ੀਆਂ ਦੀ ਤਿਆਰੀ ਚੱਲ ਰਹੀ ਸੀ। ਨਾਲ ਨਾਲ ਮੈਂ ਆਪਣਾ ਜਿਹੜੀ ਡਰਿੰਕ ਸੀ, ਆਪਣਾ ਪਾਣੀ ਸੀ, ਉਹ ਵੀ ਮੈਂ ਤਿਆਰ ਕਰ ਲਿਆ। ਇਸ ਤਰ੍ਹਾਂ ਕਿਚਨ 'ਚ ਸਬਜ਼ੀਆਂ ਦਾ ਹੀ ਇੱਕ ਵਾਰ ਕੰਮ ਸੀ ਮੈਨੂੰ ਸਬਜ਼ੀਆਂ ਦਾ ਇਸ ਵੀ ਕੰਮ ਦੋਨਾਂ ਦਾ ਇੱਕ ਵਾਰ ਖਤਮ ਹੋ ਜਾਏ, ਫਿਰ ਸਾਰਾ ਸਮਾਨ ਇਕੱਠਾ ਮੈਂ ਅੰਦਰ ਰੱਖੂੰਗੀ, ਸ਼ੈਲਫ ਖਾਲੀ ਕਰੂੰਗੀ। ਤੇ ਬਾਹਰ ਵੀ ਤਿਆਰੀਆਂ ਚੱਲ ਰਹੀ ਚੱਲ ਰਹੀਆਂ ਸੀ। ਅੱਜ ਕੋਈ ਵਿਹਲਾ ਨਹੀਂ ਖੜਾ ਸੀਗਾ, ਵਿਹਲਾ ਕੋਈ ਨਹੀਂ, ਸਾਰੇ ਅੱਜ ਬਿਜ਼ੀ ਕਰਤੇ। ਦੇਖੋ ਨੀਮਾ ਵੀ ਬਾਹਰ ਥੋੜੀ ਵਾਸ਼ਰੂਮ ਦੇ ਬਾਹਰ ਏਰੀਆ ਥੋੜੇ ਜਾਲੇ ਜੁਲੇ, ਉੱਥੋਂ ਸਾਰੇ ਸਾਫ਼ ਸਫਾਈ ਕਰ ਰਹੇ। ਉਧਰ ਬਾਬਾ ਜੀ ਵੀ ਮੰਜੇ ਤੇ ਕੁਝ ਚਾਦਰ ਵਗੈਰਾ ਸਿਉਂ ਰਹੇ ਸੀਗੇ। ਉਹਨਾਂ ਨੂੰ ਮੰਮੀ ਨੇ ਕਹਿਤਾ ਸੀ ਵੀ ਥੋੜੇ ਚਾਦਰ ਵਗੈਰਾ ਤੋਂ ਸਟਿਚ ਕਰ ਦੇ, ਮੰਜੇ ਤੇ ਚਾਦਰ ਚੜਾਈ ਸੀ। ਤੇ ਇਸ ਤਰ੍ਹਾਂ ਦਾ ਕੁਝ ਕੰਮ ਚੱਲਦੇ, ਸਾਰੇ ਬਿਜ਼ੀ ਸੀਗਾ ਆਪੋ ਆਪਣੇ ਕੰਮਾਂ ਵਿੱਚ। ਤੇ ਇੱਧਰ ਬਣ ਚੁੱਕੀਆਂ ਨੇ ਮੇਰੀਆਂ ਸਬਜ਼ੀਆਂ, ਆਲੂ ਗੋਭੀ ਬਣ ਚੁੱਕੀ ਹੈ। ਬੜੀ ਅੱਛੀ ਖੁਸ਼ਬੂ ਆ ਰਹੀ ਸੀ ਕਿਚਨ ਵਿੱਚੋਂ, ਕਿਚਨ ਮਹਿਕ ਰਹੀ ਸੀ ਸਬਜ਼ੀਆਂ ਨਾਲ। ਤੇ ਇੱਧਰ ਸ਼ਾਹੀ ਪਨੀਰ ਬਣ ਚੁੱਕਿਆ। ਸਬਜ਼ੀਆਂ ਬਹੁਤ ਬਹੁਤ ਹੀ ਜ਼ਿਆਦਾ ਟੇਸਟੀ ਲੱਗੀਆਂ। ਤੇ ਸਬਜ਼ੀਆਂ ਬਣਾਉਂਦੇ ਬਣਾਉਂਦੇ ਜਿਹੜਾ ਕਿਚਨ ਦਾ ਹਾਲ ਹੁੰਦਾ ਨਾ, ਕੁਛ ਆਪਾਂ ਨੂੰ ਜਲਦੀ ਹੁੰਦੀ ਹੈ ਤੇ ਕੁਛ ਉਹ ਵੀ ਚਲੋ ਇੱਧਰ ਉੱਧਰ ਛਿੱਟੇ ਪੈ ਜਾਂਦੇ ਨੇ। ਜਿਹੜੇ ਭਾਂਡੇ ਹੋਏ ਸੀ ਮੈਂ ਸਿੰਕ ਵਿੱਚ ਰੱਖਤੇ ਸਾਰੇ। ਤੇ ਕਸਟਰਡ ਵੀ ਬਣ ਚੁੱਕਾ, ਕਿਉਂਕਿ ਮੇਰੇ ਦਿਓਰ ਦੀ ਫਰਮਾਇਸ਼ ਸੀ ਵੀ ਭਾਬੀ ਜੀ ਕਸਟਰਡ ਜ਼ਰੂਰ ਬਣਾ ਕੇ ਰੱਖਿਓ, ਕਹਿੰਦਾ ਬਹੁਤ ਸਾਲ ਹੋ ਗਏ ਤੁਹਾਡੇ ਹੱਥ ਦਾ ਮੈਂ ਕਸਟਰਡ ਨਹੀਂ ਖਾਧਾ, ਕਸਟਰਡ ਜ਼ਰੂਰ ਬਣਿਆ ਹੋਵੇ। ਫਿਰ ਮੈਂ ਕਸਟਰਡ ਵੀ ਬਣਾਤਾ, ਕਿਉਂਕਿ ਠੰਡਾ ਹੋਊ ਫਿਰ ਫਰਿੱਜ ਵਿੱਚ ਰੱਖਾਂਗੇ। ਉਹ ਟਾਈਮ ਹੋ ਚੁੱਕਿਆ ਸੀ ਨੌ ਵਜੇ ਦਾ। ਨੌ ਵਜੇ ਨੂੰ ਮੇਰਾ ਇੰਨਾ ਕੰਮ ਖਤਮ ਹੋ ਗਿਆ ਸੀ। ਪਨੀਰ ਦੀ ਸਬਜ਼ੀ ਮੈਂ ਕੜਾਹੀ ਵਿਹਲੀ ਕਰਤੀ ਸੀ, ਛੋਟੇ ਭਾਂਡੇ ਵਿੱਚ ਕੱਢ ਲਈ ਸੀ। ਫਿਰ ਕਿਚਨ ਵਿੱਚ ਸਪੇਸ ਵੀ ਥੋੜੀ ਘੱਟ ਰੁਕਦੀ ਹੈ ਤੇ ਵੱਡੇ ਵੱਡੇ ਭਾਂਡੇ ਚੱਕੇ ਵੀ ਜਾਂਦੇ ਨੇ। ਆਲੂ ਗੋਭੀ ਹਲੇ ਕੜਾਹੀ ਵਿੱਚ ਪਈ ਸੀ, ਉਹ ਵੀ ਮੈਂ ਬਾਅਦ ਵਿੱਚ ਛੋਟੇ ਭਾਂਡੇ ਵਿੱਚ ਸ਼ਿਫਟ ਕਰਤੀ ਸੀਗੀ। ਫਿਰ ਕਿਚਨ ਭਰੀ ਭਰੀ ਲੱਗਦੀ, ਵੱਡੇ ਭਾਂਡੇ ਆਪਾਂ ਧੋ ਕੇ ਚਲੋ ਡਰਾਈ ਕਰਕੇ ਅੰਦਰ ਰੱਖ ਦਿੰਦੇ ਹੈਗੇ। ਤੇ ਕਸਟਰਡ ਜਦੋਂ ਠੰਡਾ ਹੋ ਗਿਆ ਫਿਰ ਫ੍ਰਿਜ ਵਿੱਚ ਰੱਖੂੰਗੀ ਠੰਡਾ ਹੋਣ ਲਈ। ਇੱਕ ਵਾਰ ਠੰਡਾ ਹੋ ਜਾਏ, ਬਹੁਤ ਜ਼ਿਆਦਾ ਗਰਮ, ਉਸ ਤੋਂ ਬਾਅਦ ਕੁਝ ਐਡ ਕਰਾਂਗੇ ਇਹਦੇ ਵਿੱਚ। ਤੇ ਆਪਣੇ ਬ੍ਰੇਕਫਾਸਟ ਲਈ ਬਣਾਈ ਬਨਾਨਾ ਸਮੂਦੀ। ਟਾਈਮ ਬਿਲਕੁਲ ਨਹੀਂ ਸੀ ਮੇਰੇ ਕੋਲ, ਮੈਂ ਐਕਚੁਅਲ 'ਚ ਰੋਟੀ ਬਣਾਉਣੀ ਸੀ। ਜਦੋਂ ਮੈਂ ਆਟਾ ਕੱਢਿਆ ਰਾਤ ਵਾਲਾ, ਸਿਰਫ ਦੋ ਪੇੜਿਆਂ ਦਾ ਆਟਾ ਸੀਗਾ। ਫਿਰ ਮੈਂ ਮੰਮੀ ਨੂੰ ਫੁਲਕੇ ਬਣਾ ਤੇ ਮੈਂ ਤੁਸੀਂ ਤਾਂ ਖਾਓ। ਫਿਰ ਮੈਂ ਆਪਣੇ ਲਈ ਫਟਾਫਟ ਬਨਾਨਾ ਸਮੂਦੀ ਬਣਾਈ। ਬਨਾਨਾ ਮੇਰੇ ਕੋਲ ਫਰੋਜ਼ਨ ਪਿਆ ਸੀ ਫਰੀਜ਼ਰ ਵਿੱਚ, ਮੈਂ ਆਪਣੇ ਲਈ ਬਨਾਨਾ ਸਮੂਦੀ ਬਣਾ ਲਈ। ਇਸ ਤਰ੍ਹਾਂ ਕੁਝ ਰੂਟੀਨ ਸੀ ਅੱਜ ਦਾ।
ਟਾਈਮ ਹੋ ਗਿਆ ਗਿਆਰਾਂ ਵਜੇ ਦਾ, ਗਿਆਰਾਂ ਵੱਜ ਗਏ। ਮੈਂ ਬਿਲਕੁਲ ਹੰਭ ਗਈ, ਇੰਨੀ ਭੱਜਾ ਦੌੜੀ ਨਾਲ ਕੰਮ ਕਰੇ, ਇੰਨੀ ਭੱਜਾ ਦੌੜੀ ਨਾਲ ਕੰਮ ਕਰੇ। ਹਜੇ ਮੈਂ ਕੱਪੜੇ ਧੋਣੇ ਛੱਡਤੇ ਆਪਣੇ, ਮੇਰੇ ਥੋੜ੍ਹੇ ਜਿਹੇ ਕੱਪੜੇ ਸੀ, ਮੈਨੂੰ ਆਏਂ ਸੀ ਮੈਂ ਧੋ ਲੂੰਗੀ, ਪਰ ਮੇਰਾ ਬਿਜੀ ਟਾਈਮ ਨਹੀਂ ਲੱਗਿਆ। ਚੱਲ ਕੋਈ ਗੱਲ ਨਹੀਂ, ਕੱਲ੍ਹ ਨੂੰ ਸਵੇਰੇ ਹੋਇਆ ਲੋੜ ਤਾਂ ਫੁੱਲੀ ਮਸ਼ੀਨ 'ਚ ਪਾ ਦੂੰਗੀ। ਜਿੰਨੇ ਕੰਮ ਸੋਚੇ ਸੀ ਸਾਰੇ ਹੋ ਗਏ, ਬਸ ਇਕੱਲੇ ਮੇਰੇ ਥੋੜ੍ਹੇ ਜਿਹੇ ਕੱਪੜੇ ਰਹਿ ਗਏ। ਅਤੇ ਡਸਟਿੰਗ ਵੀ ਮੈਂ ਸਾਰੀ ਕਰਤੀ, ਤੁਰੀ ਫਿਰਦੀ ਨੇ, ਕਦੇ ਇੱਕ ਕਮਰੇ ਦੀ ਕਰਤੀ, ਕਦੇ ਦੋ ਦੀ ਕਰਤੀ, ਕਦੇ ਲੋਬੀ ਦੀ ਕਰਤੀ। ਜਿਹੜਾ ਕੰਮ ਦਿਮਾਗ 'ਚ ਆਈ ਗਿਆ ਹੋ ਗਿਆ। ਬਸ ਮੇਰੇ ਪੌੜੀਆਂ ਜ਼ਰੂਰ ਸਾਫ਼ ਹੋ ਗਈਆਂ, ਪਰ ਉਹ ਮੈਂ ਹੈਲਪਰ ਤੋਂ ਕਰਾਉਣਾ ਭੁੱਲ ਗਈ, ਕਿਉਂਕਿ ਰਾਤ ਨਾ ਉੱਥੇ ਡਰਿਲ ਕਰੀ ਸੀ, ਰੋ ਪਰਦਿਆਂ ਵਾਲੀ ਰੋਡ ਲਗਾਈ ਸੀ, ਉਸ ਕਰਕੇ ਨੀਚੇ ਉਹ ਇੱਟਾਂ ਦਾ ਸੋਰਾ ਜਾਂ ਡਸਟ ਜਿਹੀ ਕਾਫੀ ਸੀ। ਉਹਨੂੰ ਕਹਿਣਾ ਭੁੱਲ ਗਈ, ਮੈਂ ਤਾਂ ਕਿਚਨ 'ਚ ਬਿਜ਼ੀ ਸੀ, ਉਹਨੂੰ ਕਿਹਾ ਹੀ ਨਹੀਂ ਗਾ। ਫਿਰ ਉਹ ਮੈਂ ਸਫਾਈ ਕਰਕੇ ਆਈ ਹੁਣ। ਕਿਚਨ ਵਾਲੇ ਟੋਵਲ ਸੀ, ਉਹ ਧੋ ਕੇ ਸੁੱਕਣੇ ਪਾਤੇ, ਡਸਟਬਿਨ ਸਾਰੇ ਖਾਲੀ ਕਰਕੇ ਫਰੈਸ਼ ਪੋਲੀਥੀਨ ਲੱਗ ਗਏ।
ਸਾਰਾ ਕੁਝ ਸਾਫ਼ ਸਫਾਈ ਹੋ ਗਈ, ਦਾਲ ਸਬਜ਼ੀਆਂ ਬਣ ਗਈਆਂ, ਬਸ ਆਟਾ ਗੁੰਨਣਾ, ਸੈਲਡ ਕੱਟਣਾ, ਰਾਈਸ ਬਣਾਉਣੇ ਰਹਿ ਗਏ, ਉਹ ਮੈਂ ਫੇਰ ਕਰ ਦੂੰਗਾ। ਕਿ ਦਵਿੰਦਰ ਨੂੰ ਮੈਂ ਹੁਣ ਕਾਲ ਕਰੀ ਸੀ, ਉਹ ਕਹਿੰਦੇ ਅਸੀਂ ਘੰਟੇ ਤੱਕ ਆ ਜਾਂਗੇ, ਯਾਨੀ ਕਿ ਗਿਆਰਾਂ ਵਜੇ ਨੇ, ਬਾਰਾਂ ਉਹ ਤਾਂ ਪੌਣੇ ਬਾਰਾਂ ਕਹਿ ਰਹੇ ਨੇ, ਕਹਿੰਦੇ ਪੌਣੇ ਬਾਰਾਂ ਨੂੰ ਪੌਣੇ ਘੰਟੇ 'ਚ ਅਸੀਂ ਘਰੇ ਪਹੁੰਚ ਜਾਂਗੇ। ਆ ਕੇ ਤਾਂ ਕਹਿੰਦੇ ਇੱਕ ਵਾਰ ਅਸੀਂ ਚਾਹ ਪੀਵਾਂਗੇ ਤੇ ਫਿਰ ਉਸ ਤੋਂ ਬਾਅਦ ਦੋ ਕੁ ਵਜੇ ਦੇ ਕਰੀਬ ਲੰਚ ਕਰਾਂਗੇ। ਮੈਂ ਚਲੋ ਫੇਰ ਹੋ ਜਾਊਗਾ ਨਾ, ਰਾਈਸ ਬਣਨੇ ਰੱਖ ਦਿਓ, ਨਾਲ ਦੀ ਨਾਲ ਤੁਸੀਂ ਆਟਾ ਗੁੰਨ ਦਿਓ, ਰਾਈਸ ਬਣਦੇ ਬਣਦੇ ਸੈਲਡ ਕੱਟ ਲਓ, ਇਹ ਕੰਮ ਇਕੱਠੇ ਹੋ ਜਾਣਗੇ। ਔਰ ਵੈਸੇ ਵੀ ਰਾਈਸ ਥੋੜ੍ਹੇ ਤਾਜ਼ੇ ਬਣੇ ਗਰਮ ਜਿਹੇ ਵਧੀਆ ਲੱਗਦੇ ਨੇਗੇ। ਬਸ ਹੁਣ ਮੈਂ ਨਹਾਉਣਾ ਰਹਿ ਗਿਆ, ਮੈਂ ਨਹਾ ਕੇ ਆਉਂਦੀ ਹਾਂ। ਵਾਸ਼ਰੂਮ ਵੀ ਸਵੇਰੇ ਕਲੀਨ ਹੋ ਗਿਆ ਸੀਗਾ, ਨਹਾਇਆ ਮੈਂ, ਨਹਾ ਕੇ ਅੱਧਾ ਘੰਟਾ ਥੋੜ੍ਹਾ ਜਿਹਾ ਮੈਂ ਰੈਸਟ ਕਰ ਲੂੰਗੀ, ਨਾਲ ਤਾਂ ਰੈਸਟ ਮਿਲ ਜੂਗਾ। ਅਤੇ ਬਾਕੀ ਤਿਆਰੀਆਂ ਸਾਰੀਆਂ ਸਾਡੇ ਵੱਲੋਂ ਡਨ ਨੇ, ਸਾਨੂੰ ਵੀ ਚਾਅ ਚੜ੍ਹਿਆ ਪਿਆ ਵੀ ਸਾਡੇ ਭੂਆ ਜੀ ਆਉਣਗੇ। ਜਦੋਂ ਕੁੜੀ ਆਪਦੇ ਪੇਕੇ ਘਰ ਆਉਂਦੀ ਹੈ ਨਾ, ਹੌਸਲਾ ਹੀ ਬਹੁਤ ਹੁੰਦਾ ਪੇਕਿਆਂ ਦਾ, ਫਿਰ ਮਨ ਬਹੁਤ ਖੁਸ਼ ਹੁੰਦਾ ਧੀ ਦਾ ਵੀ ਆਪਦੇ ਪੇਕੇ ਆ ਕੇ ਜਦੋਂ ਭਤੀਜੇ ਭਤੀਜੀ ਨੂੰਹਾਂ ਭੱਜੇ ਫਿਰਨ, ਅਤੇ ਵਧੀਆ ਲੱਗਦਾ ਫਿਰ।
ਕਿੰਨੇ ਚਿਰ ਹੋ ਗਿਆ।
ਭੂਆ ਜੀ ਹੋਰੀ ਆ ਚੁੱਕੇ ਨੇ, ਘਰੇ ਪਹੁੰਚ ਚੁੱਕੇ ਨੇ ਤੇ ਮੈਂ ਕਹਿੰਦਾ ਹੁਣ ਮੈਂ ਵੀ ਸ਼ਗਨ ਕਰ ਲਾਂ, ਜਿਹੜੇ ਘਰ ਨੇ ਬਣਦੇ ਨੇ, ਆਪਾਂ welcome ਕਰਦੇ ਆ ਹਨਾ। ਜੇ ਨਵਾਂ ਜੀ ਘਰੇ ਆਉਂਦਾ ਆਪਾਂ ਸ਼ਗਨ ਮਨਾਉਂਦੇ ਹਾਂ ਉਹਦੇ, ਯਾਨੀ ਕਿ ਭੂਆ ਜੀ ਦੇ ਬੇਟੇ ਦੀ ਦੋ ਮਹੀਨੇ ਪਹਿਲਾਂ ਮੈਰਿਜ ਸੀ ਤੇ ਭੂਆ ਜੀ ਦੀ ਨੂੰਹ ਤਾਂ ਹੁਣ ਫਸਟ ਟਾਈਮ ਆ ਰਹੀ ਸਾਡੇ ਕੋਲ, ਨਾਨਕੇ ਸਹੁਰੇ ਪਹਿਲੀ ਵਾਰ ਆਈ ਸੀ ਉਹ, ਤੇ ਫਿਰ ਨਵਾਂ ਜੀ ਫੈਮਿਲੀ 'ਚ ਐਡ ਹੋਇਆ, ਫੈਮਿਲੀ ਵਧੀਆ, ਅੱਗੇ ਨਵਾਂ ਮੈਂਬਰ ਆਇਆ ਤੇ ਸ਼ਗਨ ਕਰਨੇ ਖੁਸ਼ੀਆਂ ਦੇ ਬਣਦੇ ਨੇ। ਫਿਰ ਮੈਂ ਕਿਹਾ ਮੈਂ ਤੇਲ ਚੋਊਂਗੀ, welcome ਕਰੂੰ, ਮੂੰਹ ਮਿੱਠਾ ਕਰੂੰਗੀ, ਤੁਸੀਂ ਹਲੇ ਰੁਕੋ ਇੱਥੇ, ਫਿਰ ਐਂਟਰ ਹੋਇਓ ਅੰਦਰ। ਤੇ ਮੰਮੀ ਨੇ ਵੀ ਮੂੰਹ ਮਿੱਠਾ ਕਰਾਇਆ, ਸਾਰੇ ਦੇ ਸਾਰੇ ਖੁਸ਼ ਸੀਗੇ। ਵੈਸੇ ਵੀ ਜਦੋਂ ਬਹੁਤ ਟਾਈਮ ਬਾਅਦ ਮਿਲਦੇ ਆਪਾਂ ਬਹੁਤ ਖੁਸ਼ ਹੁੰਦੇ ਹਾਂ। ਭੂਆ ਜੀ ਦਾ ਬੇਟਾ ਇੱਧਰ ਅੱਠ ਸਾਲਾਂ ਬਾਅਦ ਆਇਆ ਇੰਡੀਆ ਤੇ ਬਹੁਤ ਜ਼ਿਆਦਾ ਵਧੀਆ ਲੱਗਿਆ। ਸਾਨੂੰ ਵੀ ਵੇਟ ਸੀ, ਜਦੋਂ ਫੋਨ ਤੇ ਗੱਲ ਹੁੰਦੀ ਸੀ ਅਸੀਂ ਆਉਣਾ ਆਉਣਾ, ਅਸੀਂ ਵੀ ਬਹੁਤ ਐਕਸਾਈਟਿਡ ਸੀ ਤੇ ਭੂਆ ਜੀ ਹੋਰ ਵੀ ਬਹੁਤ ਐਕਸਾਈਟਿਡ ਸੀਗੇ ਆਉਣ ਲਈ, ਸਾਨੂੰ ਮਿਲਣ ਲਈ ਬਹੁਤ ਜ਼ਿਆਦਾ ਵਧੀਆ ਲੱਗਿਆ। ਅੰਦਰ ਆ ਕੇ ਅਸੀਂ ਚਾਹ ਪਾਣੀ ਪੀਤਾ ਤੇ ਉਸ ਤੋਂ ਬਾਅਦ ਲੰਚ ਕੀਤਾ। ਲੰਚ ਥੋੜਾ ਹੋ ਤਾਂ ਲੇਟ ਹੀ ਗਿਆ ਕਿਉਂਕਿ ਜਿਹੜਾ ਚਾਹ ਪਾਣੀ ਪੀ ਕੇ ਗੱਲਾਂ ਮਾਰੀ ਕੇ ਬੈਠੇ, ਫਿਰ ਲੰਚ ਥੋੜਾ ਅੱਜ ਸਾਡਾ ਲੇਟ ਹੀ ਹੋਇਆ, ਪਰ ਬਹੁਤ ਵਧੀਆ ਲੱਗਿਆ ਲੰਚ ਕਰਕੇ, ਜੋ ਸਾਰੇ ਇਕੱਠੇ ਆਉਂਦੇ ਨੇ ਆਪਾਂ ਲੰਚ ਕਰਦੇ ਹਾਂ, ਅੱਛਾ ਲੱਗਦਾ।
ਗੰਢਾਂ ਬਣ ਜਾਂਦੀਆਂ ਉਹਦੇ ਚ।
ਦੱਸੋ ਕਸਟਰਡ ਦਾ ਰਿਵਿਊ ਦਿਓ ਕਿਵੇਂ ਬਣਿਆ?
ਦਸਾਂ ਸਾਲਾਂ ਬਾਅਦ ਖਾਧਾ ਮੈਂ, ਮੈਂ ਸਵਾਦ ਆ ਗਿਆ।
ਅੱਠ ਸਾਲਾਂ ਬਾਅਦ ਹੈ ਨਾ, ਜੋ ਤੁਸੀਂ ਜਾਣਾ ਸੀਗਾ ਗਏ ਸੀ ਉਦੋਂ ਮੈਂ ਬਣਾ ਕੇ ਲੈ ਕੇ ਗਈ ਸੀ ਇੱਥੋਂ।
ਜੋ ਲਾ ਬੀਬੀ ਬਈ ਹਾਂ, ਅੱਠ ਸਾਲ ਹੋ ਗਏ, ਅੱਠਾਂ ਸਾਲਾਂ ਬਾਅਦ ਖਾਧਾ ਮੈਂ ਹਿਸਾਬ ਨਾਲ।
ਹਾਂ।
ਤੂੰ ਵੀ ਨਾਲ ਹੀ ਚੱਲਣਾ।
ਮੈਂ ਕਸਟਰਡ ਇਹੀ ਮਿਲਦਾ ਉੱਥੇ।
ਹੂੰ।
ਪਰ ਇਹ ਟੇਸਟ ਦਾ ਫਰਕ ਆ।
ਤੁਸੀਂ ਵੀ ਭੇਜਿਆ ਜਿਹੜਾ।
ਹਾਂ।
ਆਪਣੇ ਗੰਢਾਂ ਬਣੇ ਨੇ ਮੈਨੂੰ ਲੱਗਦਾ ਜਾਂ ਜੇ ਗਰਮ ਹੈਗਾ।
ਅੱਛਾ। ਇਹ ਹੈਗੀ ਹੈ ਮੇਰੀ ਤੇ ਦਵਿੰਦਰ ਦੀ ਚਾਹ ਵਿਦ ਬਿਸਕਿਟਸ ਐਂਡ ਮਠਿਆਈ, ਕਿਉਂਕਿ ਬਾਕੀ ਲੋਕ ਹਰੇ ਸੁੱਤੇ ਪਏ ਨੇ, ਰੈਸਟ ਕਰ ਰਹੇ ਨੇ। ਔਰ ਟਾਈਮ ਹੋ ਗਿਆ ਸਵਾ ਪੰਜ ਦਾ, ਸਵਾ ਪੰਜ ਸਾਡੀ ਚਾਹ ਹੋ ਰਹੀ ਅੱਜ। ਲੰਚ ਕੀਤਾ ਲੇਟ, ਚਾਹ ਵੀ ਅੱਜ ਲੇਟ ਹੀ ਪੀ ਰਹੇ ਹਾਂ। ਲੱਡੂ, ਬਰਫੀ, ਪੂਰਾ ਮਿੱਠਾ ਚੱਲ ਰਿਹਾ ਹੁਣ ਤਾਂ ਦੋ ਦਿਨਾਂ ਤੋਂ।
ਔਰ ਇੱਧਰ ਅਸੀਂ ਅਰੇਂਜਮੈਂਟ ਕੀਤਾ ਹੋਇਆ ਸੀ welcome cake ਦਾ। ਕੇਕ ਤਾਂ ਜ਼ਰੂਰ ਥੋੜਾ ਸੀ ਹੁਣ ਸ਼ਾਮ ਨੂੰ ਕੱਟ ਕਰ ਰਹੇ, ਕਿਉਂਕਿ ਪਹਿਲਾਂ ਟਾਈਮ ਹੀ ਨਹੀਂ ਲੱਗਿਆ, ਆ ਕੇ ਚਾਹ ਪੀਤੀ, ਫਿਰ ਉਹ ਚਲੋ ਨਹਾਉਣ ਨੂਣ ਲੱਗੇ, ਫਿਰ ਲੰਚ ਟਾਈਮ ਹੋ ਗਿਆ ਹਨਾ, ਫਿਰ ਲੰਚ ਕਰਕੇ ਥੋੜਾ ਜਿਹਾ ਰੈਸਟ ਕਰਨ ਲੱਗ ਗਏ, ਐਂ ਸੀ ਵੀ ਰੱਜ ਰਹੇ, ਚਲੋ ਫਿਰ ਸ਼ਾਮ ਨੂੰ ਕੱਟਾਂਗੇ ਕੇਕ। ਫਿਰ ਸ਼ਾਮ ਦੀ ਚਾਹ ਚਾਹ ਪੀਤੀ, ਚਾਹ ਪੀਣ ਤੋਂ ਬਾਅਦ ਹੁਣ ਸ਼ਾਮ ਨੂੰ ਕੇਕ ਕੱਟ ਰਹੇ ਹਾਂ। ਔਰ ਕੇਕ ਕੱਟਣਾ ਬਣਦਾ ਵੀ, welcome ਕਰਨਾ ਬਣਦਾ ਵੀ, welcome ਕਰੋ ਤਾਂ ਅੱਛੀ ਤਰ੍ਹਾਂ ਹੀ ਕਰੋ, ਵਧੀਆ ਲੱਗਦਾ। ਜੇ ਤੁਸੀਂ ਨਵੇਂ ਮੈਂਬਰ ਦਾ, ਨਵੇਂ ਜੀਅ ਦਾ ਘਰ 'ਚ welcome ਕਰਦੇ ਹੋ, ਅੱਛਾ ਲੱਗਦਾ। ਔਰ ਘਰ ਦੀ ਧੀ ਘਰੇ ਆਈ ਆ, ਧੀ ਨੂੰ ਵੀ ਅੱਛਾ ਲੱਗਦਾ ਹਨਾ ਕਿ ਮੇਰਾ ਮੇਰੇ ਪਰਿਵਾਰ ਦਾ ਵੀ welcome ਕੀਤਾ। ਔਰ ਦਿਲ ਦਿਲਾਂ 'ਚ ਪਿਆਰ ਵੀ ਹੋਣਾ ਚਾਹੀਦਾ, ਇਹ ਨਹੀਂ ਇਕੱਲਾ welcome ਹੀ ਹੋਵੇ ਉੱਤੋਂ ਉੱਤੋਂ, ਦਿਲਾਂ 'ਚ ਪਿਆਰ ਵੀ ਹੋਣਾ ਚਾਹੀਦਾ। ਔਰ ਇੰਨੇ ਟਾਈਮ ਬਾਅਦ ਆਪਾਂ ਜਦੋਂ ਮਿਲਦੇ ਹਾਂ, ਬਹੁਤ ਹੀ ਅੱਛਾ ਲੱਗਦਾ। ਸਾਰੀ ਫੈਮਿਲੀ ਬਹੁਤ ਨਾਈਸ ਹੈ, ਬਹੁਤ ਅੱਛਾ ਲੱਗਿਆ ਮਿਲ ਕੇ ਇੰਨੇ ਟਾਈਮ ਬਾਅਦ। ਸੋ ਕੇਕ ਕਟਿੰਗ ਹੋ ਗਈ, ਮੂੰਹ ਮਿੱਠਾ ਹੋ ਗਿਆ ਸਭ ਦਾ। ਹੁਣ ਸਾਡੀਆਂ ਰਸਮਾਂ welcome ਦੀਆਂ ਪੂਰੀਆਂ ਹੋ ਗਈਆਂ। ਮੈਂ ਵੀ ਆਪਣੇ ਦਿਓਰ ਦਰਾਣੀ ਦਾ ਪੂਰਾ ਵਧੀਆ ਅੱਜ welcome ਕੀਤਾ, ਸਾਰੇ ਬਹੁਤ ਖੁਸ਼ ਸੀਗੇ। ਔਰ ਸਪੈਸ਼ਲੀ ਜਦੋਂ ਧੀ ਆਪਣੇ ਪੇਕੇ ਜਦੋਂ ਆਉਂਦੀ ਹੈ ਨਾ, ਬਹੁਤ ਅੱਛਾ ਲੱਗਦਾ ਜਦੋਂ ਸਾਰਾ ਪਰਿਵਾਰ ਆਪਣਾ ਇਸ ਤਰ੍ਹਾਂ ਆਪਣੇ ਆਲੇ ਦੁਆਲੇ ਹੋਵੇ, ਆਪਣੇ ਕੋਲੇ ਕੋਲੇ ਹੋਵੇ ਹਨਾ। ਧੀ ਦਾ ਕਿੰਨਾ ਹੌਸਲਾ ਵੱਧਦਾ ਕਿ ਮੈਂ ਆਪਣੇ ਪੇਕੇ ਆਈ ਹਾਂ, ਤੇ ਬਹੁਤ ਹੀ ਵਧੀਆ ਲੱਗਦਾ। ਲਓ ਜੀ, ਮੰਮੀ ਕਹਿੰਦੇ ਇੱਧਰ ਮੈਂ ਵੀ ਮੂੰਹ ਮਿੱਠਾ ਕਰਾਉਂਗੀ ਆਪਣੇ ਭਾਣਜੇ ਭਾਣਜ ਨੂੰ ਦਾ, ਮੈਂ ਤਾਂ ਰਹਿ ਗਈ, ਕਹਿੰਦੇ ਮੈਂ ਵੀ ਮੂੰਹ ਮਿੱਠਾ ਕਰਵਾਤਾ। ਇਸ ਤਰ੍ਹਾਂ ਕੁਛ welcome ਕੀਤਾ, ਗੱਲਾਂ ਬਾਤਾਂ ਕੀਤੀਆਂ, ਬਸ ਅੱਜ ਐਂ ਬਿਜ਼ੀ ਰਹੇ ਹਾਂ। ਇਹ ਮੇਰੀ ਵੀਡੀਓ ਆਉਣੀ ਤਾਂ ਦੋ ਦਿਨ ਪਹਿਲਾਂ ਸੀ, ਪਰ ਅੱਜ ਆ ਰਹੀ ਹੈ, ਦੋ ਦਿਨ ਲੇਟ ਹੋ ਗਈ, ਉਹਦੇ ਲਈ ਸੌਰੀ। ਤੁਸੀਂ ਸਮਝ ਸਕਦੇ ਹੋ ਵੀ ਮੈਂ ਕਿੰਨਾ ਬਿਜ਼ੀ ਹੋਊਂਗੀ ਘਰੇ ਹਨਾ। ਮੈਨੂੰ ਐਡੀਟਿੰਗ ਕਰਨ ਦਾ ਬਿਲਕੁਲ ਟਾਈਮ ਹੀ ਨਹੀਂ ਲੱਗਿਆ ਹੈਗਾ, ਨਾ ਕੋਈ ਵੀਡੀਓ ਸ਼ੂਟ ਕਰਨ ਦਾ ਟਾਈਮ ਲੱਗਿਆ। ਉਸ ਤੋਂ ਬਾਅਦ ਬਹੁਤ ਬਿਜ਼ੀ ਹੋ ਜਾਂਦੇ ਆਪਾਂ। ਤੇ ਹੁਣ ਸੀ ਡਿਨਰ ਟਾਈਮ, ਡਿਨਰ ਕਰ ਰਹੇ ਸੀ। ਡਿਨਰ 'ਚ ਸਾਨੂੰ ਖਾਸ ਕੁਝ ਬਣਾਉਣ ਦਿੱਤਾ ਭੂਆ ਜੀ ਨੇ, ਕਹਿੰਦੇ ਜਿਹੜੀਆਂ ਸਬਜ਼ੀਆਂ ਪਈਆਂ ਨੇ ਬਸ ਉਹੀ ਸਾਨੂੰ ਦੇ ਦਿਓ, ਕਿਉਂਕਿ ਭੁੱਖ ਕਹਿੰਦੇ ਕੋਈ ਜ਼ਿਆਦਾ ਨਹੀਂ, ਸਭ ਕੁਝ ਅੱਜ ਲੇਟ ਲੇਟ ਹੋ ਰਿਹਾ ਸੀ, ਰੱਜੇ ਪਏ ਸੀ, ਕਹਿੰਦੇ ਭੁੱਖ ਕੋਈ ਖਾਸ ਨਹੀਂ, ਜਿਹੜਾ ਕੁਝ ਪਿਆ ਬਸ ਅਸੀਂ ਉਹੀ ਖਾਵਾਂਗੇ।
ਟਾਈਮ ਹੋ ਰਿਹਾ ਸਾਢੇ ਦਸ ਦਾ, ਸਾਢੇ ਦਸ ਹੋ ਗਏ ਤੇ ਮੈਂ ਹੁਣ ਲੈ ਕੇ ਆਈ ਆਪਣਾ ਦੁੱਧ ਕਰਕੇ, ਕਿਉਂਕਿ ਦੁੱਧ ਬਿਨਾਂ ਮੈਨੂੰ ਨੀਂਦ ਨਹੀਂ ਆਉਂਦੀ। ਕੌਫੀ ਲੈ ਕੇ ਆਈ ਥੋੜ੍ਹੀ ਜਿਹੀ ਕਰਕੇ, ਕਿਉਂਕਿ ਮੈਂ ਰੋਟੀ ਵੀ ਨਹੀਂ ਖਾਧੀ, ਭੁੱਖ ਨਹੀਂ ਸੀ, ਅੱਜ ਬੈਠੇ ਰਹੇ ਕੁਛ। ਸਾਰੇ ਹੀ ਮੀਲ ਅੱਜ ਸਵੇਰ ਤੋਂ ਲੇਟ ਹੋ ਰਹੀ ਸੀ, ਲੰਚ ਲੇਟ ਹੋ ਗਿਆ, ਫਿਰ ਚਾਹ ਲੇਟ ਹੋ ਗਈ, ਫਿਰ ਕੇਕ ਖਾ ਲਿਆ, ਫਿਰ ਡਿਨਰ ਟਾਈਮ ਭੁੱਖ ਨਹੀਂ ਸੀ, ਮੈਂ ਥੋੜ੍ਹੀ ਸਬਜ਼ੀ ਖਾ ਲਈ। ਤੇ ਹੁਣ ਪੀਂਦੇ ਕੌਫੀ ਥੋੜ੍ਹੀ ਜਿਹੀ। ਦਵਿੰਦਰ ਸੌਂ ਚੁੱਕੇ ਨੇ, ਇਹਨਾਂ ਨੂੰ ਨਾਲੇ ਨੀਂਦ, ਕਿਉਂਕਿ ਥੱਕੇ ਪਏ ਨੇ, ਰਾਤ ਵੀ ਸੁੱਤੇ ਨਹੀਂ ਹੈਗੇ, ਟਰੈਵਲ 'ਚ ਲੰਘ ਗਈ ਰਾਤ ਸਾਰੀ। ਤੇ ਕੌਫੀ ਪੀ ਕੇ ਮੈਂ ਵੀ ਥੋੜ੍ਹਾ ਜਿਹਾ ਫੋਨ ਸਕਰੋਲ ਕਰੂੰਗੀ, ਤੁਹਾਡੇ ਕਮੈਂਟਸ ਦਾ ਰਿਪਲਾਈ ਦਊਂਗੀ, ਉਸ ਤੋਂ ਬਾਅਦ ਸੌਂਦੇ ਹਾਂ। ਸੋ ਇਹ ਸੀ ਜੀ ਮੇਰੀ ਅੱਜ ਵਾਲੀ ਵੀਡੀਓ। ਹੋਪ ਸੋ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।